ਸੰਗਰੂਰ ਦੇ ਡਿੜਵਾ ਵਿਖੇ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ 108 ਐਂਬੂਲੈਂਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਦੱਸਦੇ ਕਿ ਦੋ ਐਂਬੂਲੈਂਸਾਂ ਡਿੜਵਾ ਹਲਕੇ ਵਿੱਚ ਤਾਇਨਾਤ ਰਹਿਣਗੀਆਂ ਇਸ ਦੇ ਨਾਲ ਹੀ ਹਰਪਾਲ ਸਿੰਘ ਚੀਮਾ ਨੇ ਸ਼ਹਿਰ ਦੀਆਂ ਸੜਕਾਂ ਨੂੰ ਸਾਫ਼ ਕਰਨ ਲਈ ਅਤੀ ਆਧੁਨਿਕ ਵੈਕਿਊਮ ਮਸ਼ੀਨ ਨੂੰ ਵੀ ਝੰਡੀ ਦੇ ਕੇ ਰਵਾਨਾ ਕੀਤਾ ਡਿੜਵਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਅੱਜ ਦੋ ਐਂਬੂਲੈਂਸ ਮਸ਼ੀਨਾਂ ਜਿਹੜੀਆਂ ਐਂਬੂਲੈਂਸਾਂ ਲੈ ਗਈਆਂ ਉਹ ਡਿੜਬੇ ਵਿੱਚ ਸਮਰਪਿਤ ਕੀਤੀਆਂ ਗਈਆਂ ਨੇ ਇੱਕ ਡਿੜਬੇ ਖੜੂਗੀ ਸਿਵਲ ਹਸਪਤਲ ਦੇ ਵਿੱਚ ਸਾਡੇ ਸੀਐਮਓ ਸਾਹਿਬ ਲੈ ਕੇ ਆਏ ਨੇ ਔਰ ਦੂਸਰੀ ਪਿੰਡ ਧਰਮਗੜ ਦੇ ਵਿੱਚ ਕਿਉਂਕਿ ਇੱਥੋਂ ਦੂਰ ਆ ਕਾਫੀ ਔਰ ਪਿੰਡ ਧਰਮਗੜ ਦੇ ਵਿੱਚ ਖੜੂਗੀ ਤਾਂ ਕਿ ਕੋਈ ਨਾ ਪਰਮਾਤਮਾ ਨਾ ਕਰੇ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ ਇਹ ਦੋ ਜਿਹੜੀਆਂ ਐਂਬੂਲੈਂਸਾਂ ਨੇ ਬਹੁਤ ਸਹਾਇੀ ਸਿੱਧ ਹੋਣਗੀਆਂ ਜਾਨ ਬਚਾਉਣ ਦੇ ਲਈ ਇਹ ਸਰਕਾਰ ਦਾ ਵਿਸ਼ੇਸ਼ ਉਪਰਾਲਾ ਹੈਗਾ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਸੀ ਲੋਕਾਂ ਨੂੰ ਸਮਰਪਿਤ ਕੀਤੀਆਂ ਸੀ ਉਹਨਾਂ ਵਿੱਚੋਂ ਉਹ ਹਲਕਾ ਢੜਬਾ ਦੇ ਹਿੱਸੇ ਆ ਜਾਣੀਆਂ ਸੁਦੜਬਾ ਨਿਵਾਸੀਆਂ ਨੂੰ ਮੁਬਾਰਕਬਾਦ ਔਰ ਇਸ ਤੋਂ ਬਿਨਾ ਇੱਕ ਸਫਾਈ ਵਾਲੀ ਮਸ਼ੀਨ ਸਫਾਈ ਸੜਕ ਦੇ ਉੱਤੇ ਕਿੱਦਾਂ ਕਰਨੀ ਆ ਗਲੀਆਂ ਦੇ ਉੱਤੇ ਕਿੱਦਾਂ ਕਰਨੀ ਆ ਉਹ ਬੜੀ ਇੱਕ ਮਸ਼ੀਨ ਜਿਹੜੀ ਆ ਬੜੇ ਮਹਿੰਗੇ ਪਾ ਲਈ ਢੜਬੇ ਤੋਂ ਮਿਲੀ ਆ ਕਿਉਂਕਿ ਨਹੀਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਉਹ ਵੱਡੇ ਵੱਡੇ ਸ਼ਹਿਰਾਂ 'ਚ ਹੁੰਦੀਆਂ ਸੀ ਚੰਡੀਗੜ੍ਹ ਲੁਧਿਆਣਾ ਹਜ਼ਰੰਦਰ ਅੰਮ੍ਰਿਤਸਰ ਉਹ ਢੜਬਾ ਨੂੰ ਮਿਲੀ ਆ ਹੁਣ ਜਿਹੜਾ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ ਇਹਦੇ ਲਈ ਵੈ ਸੰਵਿਧਾਨ ਢੜਬਾ ਨਗਰ ਕਾਉਂਸਲ ਦੇ ਪ੍ਰਧਾਨ ਜੀ ਉਹਨਾਂ ਸਮੁ ਕੁਝ ਰੇੜੀਆਂ ਸੀਗੀਆਂ ਉਸ ਜਿਹੜੇ ਆਪਣੇ 10ਵੇਂ ਲਗੇ ਉਹ ਵੀ ਸਮਰਪਿਤ ਕੀਤੇ ਗਏ ਤਾਂ ਕਿ ਸਫਾਈ ਜਿਹੜੀ ਆ ਉਹ ਅچھے ਤਰੀਕੇ ਨਾਲ ਹੋ ਸਕੇ ਦੋ ਤਿੰਨ ਚਾਰ ਸਟੇਡੀਅਮ ਡਿੜਬੇ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਤਾਕਤ ਦੇ ਜੋਹਰ ਦਿਖਾ ਚੁੱਕੇ ਨੇਗੇ ਆਪਣਾ ਲੋਹਾ ਬਣਵਾ ਚੁੱਕੇ ਨੇਗੇ ਉਹਨਾਂ ਸਾਰਿਆਂ ਵੱਲੋਂ ਮੰਗ ਸੀਗੀ ਕਿ ਇੱਕ ਅੱਛਾ ਇੰਡੋਰ ਸਟੇਡੀਅਮ ਬਣਾਇਆ ਜਾਵੇ ਕੋ ਇੰਡੋਰ ਸਟੇਡੀਅਮ ਜਿਹੜਾ ਬੜੇ ਜਲਦੀ ਤਿਆਰ ਹੋ ਜਾਊਗਾ ਉਹਦਾ ਅਸੀਂ ਬੜਾ ਜਲਦੀ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਹੈਗੀ ਉਹ 11 ਗੇਮਾਂ ਜਿਹੜੀਆਂ ਨੇ ਉਹ ਸਿੰਡੋਰ ਸਟੇਡੀਅਮ ਚ ਹੋਣਗੀਆਂ ਔਰ ਸਾਡੇ ਦਰਵਾਹ ਹਲਕੇ ਦੇ ਬੱਚੇ ਜਿਹੜੇ ਨੇ ਆਪਣਾ ਆਪਣਾ ਉੱਥੇ ਟ੍ਰੇਨਿੰਗ ਲੈ ਕੇ ਵੱਡੀਆਂ ਮੱਲਾ ਮਾਰਨਗੇ ਔਰ ਇਸ ਤੋਂ ਬਿਨਾ ਇੱਕ ਕਮਿਊਨਿਟੀ ਹਾਲ ਲਗਭਗ 7.2 ਕਰੋੜ ਦਾ ਬਣਾਉਣਾਗਾ ਜਿੱਥੇ ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ ਆਪਣੇ ਸਮਾਜਿਕ ਕਾਰਜਕ੍ਰਮ ਓਗ ਵਿਆਹ ਸ਼ਾਦੀ ਗਮੇ ਜਿਹੜੀ ਆ ਉੱਥੇ ਬੈਠ ਕੇ ਮਨਾ ਸਕਦੇ ਨੇ ਕਿਉਂਕਿ ਜਗ੍ਹਾ ਦੀ ਕਾਟ ਸੀਗੀ ਇਸ ਤੋਂ ਬਿਨਾ ਸਰਕਾਰੀ ਜਿਹੜੇ ਘਰ ਲਗੇ ਉਹ ਬਣਾਏ ਜਾ ਰਹੇ ਨੇ ਕਿਉਂਕਿ ਨਹੀਂ ਇੱਥੇ ਦੜ ਵਿੱਚ ਦੂਰ ਦਰਾਡੇ ਬਹੁਤ ਸਾਰੇ ਜਿਹੜੇ EMPLOYEES ਸੀਗੇ ਉਹ ਕੋਸ਼ਿਸ਼ ਕਰਦੇ ਸੀ ਇੱਥੇ ਟ੍ਰਾਂਸਫਰ ਨਾ ਹੋਵੇ ਤਾਂ ਉਹਨਾਂ ਦੇ ਲਈ ਅਸੀਂ ਇੱਥੇ ਘਰ ਬਣਾ ਰਿਹਾ ਤਾਂ ਕਿ ਸਾਰੇ ਜਣੇ ਇੱਥੇ ਹੀ ਰਹਿ ਕੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਸਕਣਗੇ ਇਸੇ ਤਰ੍ਹਾਂ ਇੱਕ ਰੈਸਟ ਹਾਊਸ ਬਣਾਉਣਾਗਾ ਸੋ ਹੋਰ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਚੱਲ ਰਹੇ ਨੇ ਇਸ ਤਰ੍ਹਾਂ ਕੌਰੀਆਂ ਸਿਵਲ ਹਸਪੀਟਲ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ ਬੜੀ ਜਲਦੀ ਹਸਪੀਟਲ ਬਣ ਕੇ ਤਿਆਰ ਹੋ ਜਾਊਗਾ ਤਾਂ ਕਿ ਮੁਰਦੀਆਂ ਸਹੂਲਤਾਂ ਨੇ ਸਿਹਤ ਸਹੂਲਤਾਂ ਨੇ ਉਹਨਾਂ ਦੇ ਹਲਕਾ ਦਰਬਾਚ ਕੋਈ ਘਾਟ ਨਾ ਰਹੇ ਡਿਮਾਂਡ ਆ ਕਿ ਸਿਵਲ ਕੋਰਸ ਦੀ ਸਥਾਪਨਾ ਸਿਵਲ ਕੋਰਟ ਦੀ ਸਥਾਪਨਾ ਡੜਬਾ ਚ ਹੋਵੇ ਡਿਮਾਂਡ ਜਿਹੜੀ ਆ ਹਲਕਾ ਡੜਬਾ ਦੇ ਲੋਕਾਂ ਨੇ ਕੀਤੀ ਆ ਮਨਜੋਗ ਐਸਡੀਐਮ ਸਾਹਿਬ ਕੋਲੇ ਫਾਈਲ ਪਹੁੰਚੀ ਆ ਪ੍ਰੋਸੈਸ ਹੋ ਕੇ ਆਨਰੇਬਲ ਚੀਫ ਜਸਟਿਸ ਕੋਲੇ ਜਾਣੀ ਆ ਇਨਸਪੈਕਟਿੰਗ ਜੱਜ ਸਾਹਿਬ ਕੋਲੇ ਜਾਣੀ ਆ ਉਹਨਾਂ ਨੇ ਦੇ ਉੱਤੇ ਫੈਸਲਾ ਲੈਣਾਗਾ ਔਰ ਮੇਰੀ ਤਾਂ ਆਪ ਰਿਕੁਐਸਟ ਆ ਕਿ ਉਹ ਜਲਦੀ ਇਹਨੂੰ ਪ੍ਰਵਾਨਗੀ ਦੇਣ ਤਾਂ ਕਿ ਅਸੀਂ ਕੰਪਲੈਕਸ ਜੁਡੀਸ਼ੀਅਲ ਕੰਪਲੈਕਸ ਦੀ ਸ਼ੁਰੂਆਤ ਕਰ ਸਕੀਏ ਕਿਉਂਕਿ ਆਬਾਦੀ ਬਹੁਤ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਖਾਨਪੁਰ ਫਕੀਰਾ ਟੰਡਿਆਲ ਕਨੌਰ ਜੱਟਾਂ ਲਾ ਆਪਣਾ ਬਗਰੌਰ ਇਹ ਬਹੁਤ ਦੂਰ ਪੈਂਦੇ ਨੇ ਇਹ ਜਿਹੜੇ ਪਿੰਡ ਨੇਗੇ ਇਸ ਨਾਮ ਤੋਂ ਬਹੁਤ ਦੂਰ ਪੈਂਦੇ ਨੇਗੇ ਉਹਨਾਂ ਨੂੰ ਜਾਣ ਆਉਣ ਦੀ ਦਿੱਕਤ ਆਉਂਦੀ ਆ ਜਦੋਂ ਕੰਪਲੈਕਸ ਬਣ ਕੇ ਤਿਆਰ ਹੋ ਗਿਆ ਤਾਂ ਮੈਂ ਸਮਝਦਾ ਇੱਕ ਵੱਡੀ ਸਮੱਸਿਆ ਜਿਹੜੀ ਆ ਉਹਦਾ ਹੱਲ ਹੋ ਜੇ ਕੇਂਦਰ ਸਰਕਾਰ ਲਗਾਤਾਰ ਪੰਜਾਬ ਦਾ ਵਿਤਕਰਾ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਨਫ਼ਰਤ ਕਰਦੀ ਆ ਪੰਜਾਬ ਦੇ ਲੋਕਾਂ ਦਾ ਨਫ਼ਰਤ ਕਰਦੀ ਆ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਪੈਰਿਸ ਜਾ ਕੇ ਉੱਥੇ ਸਾਡੇ ਖਿਡਾਰੀਆਂ ਦਾ ਹੌਸਲਾ ਵਧਾਉਣਾ ਸੀ ਕੱਲ ਸਾਡੀ ਜਿਹੜੀ ਹਾਕੀ ਦੀ ਟੀਮ ਆ 올림픽ਸ ਦੇ ਅੰਦਰ ਸੈਮੀ ਫਾਈਨਲ ਚ ਗਈ ਹੈਗੀ ਇੱਕ ਵੱਡੀ ਪ੍ਰਾਪਤੀ ਪੰਜਾਬ ਦੀ ਹੋਈ ਹੈ ਕਿਉਂਕਿ ਪੰਜਾਬ ਦੇ 10 ਖਿਡਾਰੀ ਉਸ ਟੀਮ ਦਾ ਹਿੱਸਾ ਲਏਗੇ ਉਹ ਰਹਿਮ ਖਿਡਾਰੀ ਦੇਗੇ ਸੋ ਉਹਨਾਂ ਦਾ ਹੌਸਲਾ ਵਧਾਉਣ ਲਈ ਲਿਆਣਾ ਸੀਗਾ ਸੋ ਇੱਥੋਂ ਪਤਾ ਲੱਗਦਾ ਕਿ ਵੀਜ਼ਾ ਰੋਕ ਕੇ ਪਹਿਲਾਂ ਮਨਜੋਗ ਮੁੱਖ ਮੰਤਰੀ ਸਾਹਿਬ ਦਾ ਵੀਜ਼ਾ ਰੋਕਿਆ ਔਰ ਉਸ ਤੋਂ ਬਾਅਦ ਆਨਰੇਬਲ ਸਪੀਕਰ ਸਾਹਿਬ ਦਾ ਵੀਜ਼ਾ ਰੋਕਿਆ ਉਹਨਾਂ ਨੂੰ ਜਾਣ ਤੋਂ ਪਾਬੰਦੀ ਲਾਈ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਪੰਜਾਬ ਸਰਕਾਰ ਦੇ ਨਾਲ ਨਫਰਤ ਬਰਾਬਤੀ ਦਾ ਕਰਦੀ ਹੈ ਸਰ ਮਾਨਯੋਗ ਸਾਡੇ ਸੀਐਮਓ ਸਾਹਿਬ ਖੜੇ ਨੇ ਕਿ ਮੈਂ ਇਹਨਾਂ ਦੇ ਸਪੈਸ਼ਲ ਡਿਊਟੀ ਲਈ ਆ ਬਹੁਤ ਸਾਰੇ ਜਗ੍ਹਾ ਤੇ ਆਪ ਵੀ ਘੁੰਮ ਕੇ ਆਏ ਨੇ ਕਿ ਇਹਨਾਂ ਦੀ ਡਿਊਟੀ ਆ ਕਿ ਪਿੰਡਾਂ ਚ ਜਾ ਕੇ ਵੱਡੇ ਕਸਬਿਆਂ ਜਿੱਥੇ ਜਿਹੜਾ ਮੱਛਰ ਫੈਲਣ ਦਾ ਜ਼ਿਆਦਾ ਡਰ ਹੁੰਦਾਗਾ ਮਲੇਰੀਆ ਫੈਲਣ ਦਾ ਡਰ ਹੁੰਦਾਗਾ ਉੱਥੇ ਜਾ ਕੇ ਫੋਗਿੰਗ ਕਰਾਉਣ ਤਾਂ ਕਿ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਸਕੇ ਔਰ ਲੋਕਾਂ ਚ ਅਵੇਰਨੈਸ ਜਿਹੜੀ ਆ ਉਹ ਵੀ ਪੈਦਾ ਕੀਤੀ ਹੈ ਥੈਂਕ ਯੂ